ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਵਾਰਦਾਤ ਹੋਈ ਹੈ ਜੁਝਾਰ ਸਿੰਘ ਐਵੇਨਿਊ ਦੀ ਕੋਠੀ ਨੰਬਰ 49 ਦੇ ਵਿੱਚ ਤੇਜ਼ ਤਾਰ ਹਥਿਆਰਾਂ ਨਾਲ ਮਹਿਲਾ ਦਾ ਕਤਲ ਕਰ ਦਿੱਤਾ ਗਿਆ ਮ੍ਰਿਤਕਾ ਦਾ ਨਾਮ ਸ਼ੈਲੀ ਅਰੋੜਾ ਤੇ ਉਮਰ 30 ਸਾਲ ਦੇ ਕਰੀਬ ਹੈ ਦੱਸਿਆ ਜਾ ਰਿਹਾ ਹੈ ਕਿ ਜਦੋਂ ਮਹਿਲਾ ਦਾ ਕਤਲ ਕੀਤਾ ਗਿਆ ਤਾਂ ਉਹ ਘਰ ਦੇ ਵਿੱਚ ਇਕੱਲੀ ਸੀ ਮ੍ਰਿਤਕਾ ਦੀ ਸੱਸ ਅਤੇ ਸੋਰਾ ਸ਼ਹਿਰ ਤੋਂ ਬਾਹਰ ਗਏ ਹੋਏ ਸਨ ਜਦ ਕਿ ਉਸ ਦਾ ਪਤੀ ਡਿਊਟੀ ਤੇ ਗਿਆ ਹੋਇਆ ਸੀ ਮਹਿਲਾ ਦੀ 5 ਸਾਲ ਦੀ ਬੇਟੀ ਸਕੂਲ ਗਈ ਹੋਈ ਸੀ ਕਤਲ ਕਿਸ ਨੇ ਅਤੇ ਕਿਨਾ ਕਾਰਨਾ ਕਰਕੇ ਕੀਤਾ ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਉਥੇ ਹੀ ਇਸ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਪੁਲਿਸ ਦੇ ਵੱਲੋਂ ਮੁਲਜ਼ਮਾਂ ਨੂੰ ਜਲਦ ਕਾਬੂ ਕਰਨ ਦਾ ਭਰੋਸਾ ਦਿੱਤਾ ਗਿਆ ਹੈ ਹਾਂਜੀ ਇਹ ਜਿਹੜਾ ਆ ਰਿਹਾ ਵੀ ਨੂੰ ਪੀਐਸ ਕੈਂਟ ਦੇ ਵਿੱਚ ਆਉਂਦਾ ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10 10:30 ਵਜੇ ਕਨਫਰਮੇਸ਼ਨ ਆਈ ਸੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ ਸੋ ਇਹਨੂੰ ਜਦੋਂ ਮੌਕੇ ਤੇ ਆ ਕੇ ਦੇਖਿਆ ਗਿਆ ਤੇ ਲੇਡੀ ਹੈਗੇ ਨੇ ਸ਼ੈਲੀ ਵਾਈਫ ਆਫ ਕੌਸ਼ਲ ਸੋ ਇਹਨਾਂ ਨੇ ਜਿਹੜੇ ਜਿਹੜੋ ਦੱਸਿਆ ਕਿ ਹਸਬੰਡ ਦੇ ਜਿਹੜੇ ਐਸਡੀਐਸ ਵਿੱਚ ਕੰਮ ਕਰਦੇ ਨੇ ਉਹ ਚਲੇ ਗਏ ਸੀਗੇ ਆਫਿਸ ਸੋ ਉਹਨਾਂ ਨੂੰ ਕਿਸੇ ਦਾ فون ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲਣਾ ਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਗੋਡੀ ਪਈ ਸੀਗੀ ਸਰ ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਵੀ ਆ ਫਿਲਹਾਲ ਅਜੀ ਜੀ ਅਸੀਂ ਮੌਕੇ ਤੇ ਆਏ ਆ ਸਾਰਾ ਏਰੀਆ ਨੂੰ ਪ੍ਰਦਰੂਪ ਕੀਤਾ ਫੋਰੈਂਸਿਕਸ ਟੀਮ ਨੂੰ ਬੁਲਾਇਆ ਗਿਆ ਉਹਦੇ ਵਿੱਚ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਪ੍ਰੀਲੀਮਰੀ ਸਟੇਜ ਤੇ ਆ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰਨੀ ਏਜ ਕਿੰਨੀ ਸੀ ਲੈ ਲੀ ਦੀ ਇਹ ਅਰਾਊਂਡ ਜਿਹੜੀ ਹੈ 35 ਯਰ ਏਜ ਸੀਗੀ ਸਿਰਫ ਪਰਿਵਾਰ ਪਰਿਵਾਰ ਚੋਰ ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੰਡ ਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ ਉਹਨੂੰ ਜੋ ਸਕੂਲ ਗਈ ਹੋਈ ਸੀ ਅੱਛਾ ਜੀ ਸਰ ਸਰ ਕੋਈ ਸੀਸੀਟੀਵੀ ਫੁਟੇਜ ਫੁਟ ਦੇ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰਤਾ ਜਾਏਗਾ ਸਰ ਆਉਣ ਵਾਲੇ ਦਿਨ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਤਾਤ ਹੋਈ ਹੈ ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਗਈ ਪੁਲਿਸ ਵੱਲੋਂ ਆ ਬਿਲਕੁਲ ਜੀ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਾਰਡਰ ਦਾ ਸੋ ਉਹ ਕਰਨ ਤੋਂ ਬਾਅਦ ਸਰ ਲੱਗਦਾ ਕਿ ਕੁਝ ਲੂਟ ਪੜਦੇ ਇਰਾਦੇ ਨਾਲ ਜਿਹੜੇ ਆਏ ਸੀ ਜਿਹੜੇ ਵੀ ਆਏ ਸੀ ਜਿਨ੍ਹਾਂ ਨੇ ਮਾਰਿਆ ਆ ਪ੍ਰੀਲੀਮਿਨਰੀ ਸਟੇਜ ਤੋਂ ਸਾਨੂੰ ਇਦਾਂ ਦਾ ਕੁਝ ਨਹੀਂ ਅਜੇ ਲੱਗ ਰਿਹਾ ਜੀ ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬ ਸਿਦਨਾ ਕੋ ਲਾਡਾ ਤਿੰਨ ਜਿਹਦੇ ਕਰਕੇ ਫਿਲਹਾਲ ਫਿਲਹਾਲ ਉਹਨਾਂ ਤੋਂ ਪੁਸ਼ਕਿਸ਼ ਕਰ ਰਹੇ ਆ ਜੀ ਇਸ ਸਬੰਧੀ ਜੇ ਕੋਈ ਹੈਗੀ ਆ ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਨੇ ਸੋ ਫਰਦਰ ਕੋਈ ਵੀ ਗੱਲ ਇਦਾਂ ਨਹੀਂ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ ਬੋਡੀ ਲੈ ਲਈ ਤੁਸੀਂ ਕਬਜੀ ਹਾਂਜੀ ਹਾਂਜੀ ਉਹ ਹਸਪੀਟਲਾਈਜ਼ ਹਸਪੀਟਲ ਦੇ ਵਿੱਚ ਮੈਂ ਪਹੁੰਚ ਚੁੱਕੀਆਂ ਪਹੁੰਚ ਕੇ ਲਿਆ ਹੋਵੇ ਕਿਸੇ ਤਰ੍ਹਾਂ ਦਾ ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ ਸੋ ਇਹਨੂੰ ਕਰ ਰਹੇ ਆ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏ ਜਾਣਗੇ ਥੈਂਕ ਯੂ ਆਪਰਾ ਨਾਮ ਕੀ ਵਰੁਨ ਵਰੁਨਾ ਜੀ ਮੇਰਾ ਨਾਮ ਕਿੱਥੋਂ ਦੇ ਰਹਿਣ ਵਾਲੇ ਆਪਾ ਮੈਂ ਜੁਝਾਰ ਸਿੰਘ ਐਵੈਨਿਊ ਦਾ ਰਹਿਣ ਵਾਲਾ ਜੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ ਇਨਸੀਡੈਂਟ ਭਾਜੀ ਇਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ ਠੀਕ ਹੈ ਜੀ 10:30 ਪੋਣੇ 11 ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉਥੇ ਕਿ ਜਿਹੜੀ ਸਿਸਟਰ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਤੇ ਐਕਟਿਵ ਵੀ ਨਹੀਂ ਹੈਗਾ ਘਰ ਤੇ ਉਹਨੂੰ ਸੱਟਾਂ ਲੱਗੀਆਂ ਮੈਂ ਉਥੋਂ ਦੀ ਲੈ ਕੇ ਦਵਾ-ਦਵਾ ਪਾ ਨਿਕਲੇ ਆ ਤੇ ਆ ਕੇ ਵੇਖਿਆ ਜੀ ਉਹ ਰੇ ਛੋਟੇ ਜਿਹੜਾ ਮਾਰਿਆ ਗਿਆ ਉਹ ਘਰ ਦੇ ਵਿੱਚ ਹੀ ਕਿ ਜਾਂ ਜਿੰਨੇ ਮਾਰੇ ਸਾਰੇ ਬਾਰੇ ਸਾਨੂੰ ਹਜੇ ਪਤਾ ਨਹੀਂ ਸਾ ਉੱਥੇ ਪਾਪਾ ਜਰੀ ਜਿਹੜੇ ਉੱਥੇ ਖੂਨ ਨਾਲ ਲਤਪਟ ਸੀਗੀ ਹਾਂ ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੰਦ ਲੈ ਕੇ ਦਵਾਦੇ ਆਪਾਂ ਹਸਪੀਟਲ ਦੌੜੇ ਆ ਜੀ ਨੇ ਕਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ ਸਰ ਜੀ ਬਾਰੇ ਇਹ ਪਤਾ ਨਹੀਂ ਆ ਤੇ ਪੁਲਿਸ ਦੇਖ ਰਹੀ ਪਈ ਆ ਆਪਾਂ ਨੇ ਸਿੱਧਾ ਬੋਡੀ ਨੂੰ ਲੈ ਕੇ ਤੁਹਾਡਾ ਚੁੱਕ ਲੱਗ ਰਿਹਾ ਵੀ ਲੁੱਟ ਪੜ ਦਾ ਮਾਮਲਾ ਹੋ ਸਕਦਾ ਸਰੋ ਦੇਖ ਕੇ ਆ ਪੁਲਿਸ ਦੁਸ਼ਮਣੀ ਕੋਈ ਨਹੀਂ ਹੈ ਜੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ ਕਿਸੇ ਜਿਹੜੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸਗੀ ਜੀ ਕਿੰਨੀ ਏਜ ਕਿੰਨੀ ਏਜ ਜਿਹੜੀ ਹੋਣੀ ਹੈ ਜੀ ਆਪਣੇ ਆ라운ਡ 30 ਦੇ ਆਸ-ਪਾਸ ਹੋਏਗੀ ਅਪਰੋਕਸੀਮੇਟਲੀ ਹਾਂ ਕਹਿੰਦਾ ਮਤਲਬ ਕਿੰਨੇ ਜਾਣੇ ਰਹਿੰਦੇ ਸੀ ਘਰ ਦੇ ਵਿੱਚ ਘਰ ਜਾਨੇ ਜੀ ਉਹਨਾਂ ਦੇ ਬੇਟੀ ਛੋਟੀ ਜਿਹੀ ਗੜੀ ਹੈ ਗੁੜੀਆ ਹਸਬੰਡ ਹੈ ਉਹ ਤੇ ਆਪ ਸੀ ਗੈਸ ਉਹ ਹੋ ਕਰ ਚੁੱਕੇ ਨੇ ਹਾਂ ਪੁਲਿਸ ਪਹੁੰਚ ਗਈ ਹੈ ਹਾਂਜੀ ਪੁਲਿਸ ਆ ਗਈ ਪੁਲਿਸ ਆ ਗਈ ਹੈ ਜੀ ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ ਪਪਰ ਪ੍ਰਸ਼ਾਸਨ ਤੋਂ ਮੰਗ ਆ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ ਜੋ ਵੀ ਇਹ ਪਤਾ ਲਗਾਇਆ ਜਾ ਸਾਰਾ ਕੁਝ ਕੀ ਹੈਗਾ ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਉਹ ਲਵਾੜਿਸ ਘੁੰਮਦੇ ਪਿਆ ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ ਸਵੇਰੇ ਨੂੰ ਵੀ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ ਪੋਸ਼ ਏਰੀਆ ਹੈਗਾ ਉਹ ਛੇੜੀਆ ਜੀ ਪੂਰਾ ਪੋਸ਼ ਛੇੜੀਆ ਜਿਹੜੀ ਜਿਹੜੀ ਬਾਤ ਆ ਤਾਂ ਕਿਤੇ ਲੱਗਦਾ ਨਹੀਂ ਪੁਲਿਸ ਦੇ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਹੈ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ ਤਾਂ ਦੇਖੋ ਜੀ ਤੁਹਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ ਦਿਨ ਦਿਹਾੜੇ ਵਾਰਦਾ ਤਾਂ ਹੋਣੀ ਹੈ ਸਾਰ ਠੀਕ ਹੈ ਤਾਂ ਸিসিਟੀਵੀ ਛੁੱਟੇ ਗਈ ਸਾਹਮਣੇ ਜੀ ਸਰ ਹਜੇ ਵੇਖਦੇ ਪਏ ਆ ਜੀ ਖੰਗਾਲ ਰਹੇ ਆ ਦੇਖਦੇ ਮੈਂ ਸਾਡਾ ਕੁਝ ਸਾਨੂੰ ਕੁਝ ਪਤਾ ਨਹੀਂ ਇਹ ਪੁਲਿਸ ਦੇਖਦੀ ਪਈ ਹੈ ਆਪਾਂ ਦੇਖ ਰਹੇ ਆ ਜੋ ਗੱਲ ਹੈ ਕਿਸੇ ਦੇ ਉੱਤੇ ਹਜੇ ਕੁਝ ਨਹੀਂ ਕਹਿ ਸਕਦੇ ਜੀ ਇਸੇ ਤਰ੍ਹਾਂ ਦਾ ਹੁੰਦਾ ਨਾ ਕਿ ਹਾਂ ਫਲਾਣੇ ਬੰਦੇ ਦੇ ਚਾਹੇ ਨਹੀਂ ਹਜੇ ਤਾਂ ਕੁਝ ਆਪਾਂ ਦੇਖਿਆ ਨਹੀਂ ਪਤਾ ਲੱਗੇਗਾ ਕੁਝ ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ ਆਪਾਂ ਜੋ ਜੋ ਸਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਆ ਪੁਲਿਸ ਨੂੰ ਸਾਰਾ ਜੀ ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ ਕਿਹੜੀ ਜਗ੍ਹਾ ਤੇ ਰਹੇ ਮਾਰੇ ਤੇ ਕੀ ਗੱਲ ਹੋਈ ਸਹਿਜਾ ਜਦਾ ਜਜਾਰ ਸਿੰਘ ਐਵਨੂੰ ਗਲੀ ਨੰਬਰ 1 ਕ ਗਾਲੇ ਇਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ ਮੈਂ ਬਾਹਰ ਸੀਗਾ ਤੇ ਫਿਰ ਸ਼ੋ ਪਤਾ ਲੱਗਾ ਕਿ ਇਹ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਮੈਡਮ ਦਾ ਮਰਡਰ ਹੋਇਆ ਹੈ ਅੱਛਾ ਤੇ ਉਹ ਚਾਹੇ ਨੇ ਸਾਹਮਣੇ ਘਰ ਵਾਲੇ ਦੱਸਿਆ ਸਾਹਮਣੇ ਫਿਰ ਉਹਨਾ ਫੋਨ ਕੀਤਾ ਉਹਦੇ ਹਸਬੰਦ ਨੂੰ ਜੀ ਤੇ ਉਹਦੇ ਹਸਬੰਦ ਨੇ ਫਿਰ ਇਧਰ ਉਧਰ ਫੋਨ ਵੀ ਘੁਮਾਏ ਹੋਣਗੇ ਫਿਰ ਮੈਨੂੰ ਵੀ ਫੋਨ ਗਿਆ ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ ਫਿਰ ਉਹਨੇ ਤੈਨੂੰ ਮਲੇ ਵਾਲੇ ਇਕੱਠੇ ਹੋ ਗਏ ਜੀ ਫਿਰ ਅਸੀਂ ਦੇਖਿਆ ਉਸ 19 ਸਜੀਦ ਹਸਪਤਾਲ ਲੈ ਗਏ ਸੀਗੇ ਮੇ ਵੀ ਮੈਨੂੰ ਲੱਗਦਾ ਕਿ ਡੈਥ ਹੋ ਗਈ ਸੀਗੀ ਕਿ ਕਿੰਨੇ ਦੀ ਉਮਰ ਸੀ ਉਮਰ ਛੋਟੀ ਸੀਗੀ ਵਿਚਾਰੀ ਦੀ ਜੇ ਮੇਰੇ ਖ 35 ਸਾਲ ਦੇ ਲੱਗੇ ਬਨੇ ਹੋਊਗੀ ਤੇ ਘਰ ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ ਘਰ ਚ ਚਚਰਾ ਜੀ ਰਹਿੰਦੇ ਸੀਗੇ ਆਪਣੇ ਧੁਮੇ ਜੀ ਆਪ ਤੇ ਬੇਟੀ ਸੀ ਛੁੱਟੀ ਇਹਨਾਂ ਦੀ 5 ਸਾਲ ਦੀ ਅੱਛਾ ਤੇ ਆਪਣਾ ਸੱਸੋਰਾ ਇੱਥੇ ਨਹੀਂ ਸੀ ਗਿਆ ਗਿਆ ਸੱਸੋਰਾ ਉੱਥੇ ਆਪਣੀ ਮੇਰੇ ਖ ਦਿੱਲੀ ਗਿਆ ਬੇਟੀ ਆਪਣੀ ਖਸ਼ਾਂ ਅੱਛਾ ਹਾਂ ਤੇ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਜਪ ਪਰਿਵਾਰ ਇਹ ਤੇ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੇ ਇੱਥੇ ਕੋਈ ਨਹੀਂ ਆ ਗਿਆ ਸੀ ਤੇ ਫਿਰ ਹਸਪੀਟਲ ਨੂੰ ਇੱਥੇ ਆ ਗਏ ਸੀਗੇ ਹਾਂ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ ਮੈਂ ਵੀ ਉਹਨਾਂ ਹਸਪੀਟਲ ਵਾਲਿਆਂ ਵੀ ਕਰ ਦਿੱਤਾ ਸੀਗਾ ਜੀ ਤੇ ਹੁਣ ਪੋਸਟਰ ਆਪ ਦੇਖ ਰਹੀ ਹੈ ਆਪਣੇ ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ ਕੋਈ ਲੁੱਟ ਦੇ ਇਰਾਦੇ ਨਾਲ ਫਿਰ ਇੱਥੇ ਕੋਈ ਹੁਣ ਕੀ ਕਹਿ ਨਹੀਂ ਸਕਦੇ ਕਿ ਲੁੱਟ ਦੇ ਇਰਾਦੇ ਨਾਲ ਆ ਕੇ ਜਾ ਕੇ ਮਰ ਰਿਹਾ ਮਤਲਬ ਕੋਈ ਇਹਦੇ ਬੱਚੇ ਜੇ ਕੋਈ ਪਹਿਲੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਅਜੇ ਇਹ ਇਕੱਲੇ ਰਹਿ ਰਹੇ ਸੀ ਘਰ ਦੇ ਵਿੱਚ ਨੇ ਘਰ ਚ ਫੈਮਿਲੀ ਇਕੱਲੀ ਰਹਿੰਦੀ ਸੀਗੀ ਨਹੀਂ ਹੁਣ ਸਵੇਰੇ ਜਿਹੜਾ ਪਤਾ ਨਹੀਂ ਹਸਬੰਦ ਨਾ ਰਹਿੰਦਾ ਹੈ ਹਸਬੰਦ ਆਪਣਾ ਬੈਂਕ জব ਕਰਦਾ ਹੈ ਉਹ ਚਲੇ ਗਿਆ ਸੀਗਾ ਬੇਟੀ ਨਾ ਆ ਗਿਆ ਇਹ ਇਸ ਟਾਈਮ ਇਕੱਲੀ ਸੀਗੀ ਕਿੰਨੇ ਕ ਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਲੱਗਿਆ ਮੇਰੇ ਖਿਆਲ ਕੋ ਕਿੰਨੇ ਕ ਵਜੇ ਨਿਕਲਣਾ ਤੁਹਾਨੂੰ 4:11 ਮੈਂ ਕਨਫਰਮ ਹਾਂ ਸਾਨੂੰ 8:00 ਵਜੇ ਫੋਨ ਆਇਆ ਫੋਨ ਆਇਆ 4:11 ਵਜੇ ਭਾਜੀ ਕਿੰਨਾ ਕ ਲੱਗਦਾ ਵੀ ਇਸ ਦਿਨ ਦਿਹਾੜੀ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ ਕਿਉਂਕਿ ਤੁਸੀਂ ਇਲਾਕੇ ਚ ਰਹਿੰਦੇ ਹੋ ਠੀਕ ਹੈ ਇਲਾਕੇ ਚ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ ਚ ਇਹੋ ਜਿਹੀ ਮਰ ਕਿਉਂਕਿ ਚਲੋ ਥੋੜਾ ਬੋਤਾ ਉਹ ਚੱਲਦਾ ਰਹੀਦਾ ਸਨੇਚਿੰਗ ਸਨੂਚਿੰਗ ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ ਉਹ ਚੱਲਦਾ ਰਹੀਦਾ ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ ਇਹ ਪਹਿਲਾ ਵੱਡਾ ਕੇਸ ਆ ਜਿਹੜਾ ਜਿਹਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ ਹਾਂ ਸੀਸੀਟੀਵੀ ਕੈਮਰੇ ਤਾਂ ਲੱਗੇ ਹੈਗੇ ਨੇ ਉਹ ਪੁਲਿਸ ਦੇਖ ਰਹੀ ਆ ਉਹ ਆਪਣਾ ਦੇਖਣਗੇ ਕੀ ਲੱਗਦਾ ਮਰਡਰ ਹੋਇਆ ਹੈ ਤੇ ਜਾਂ ਮੈਂ ਇਹਦੇ ਵਾਸਤੇ ਕੋਈ ਕਲੀਅਰ ਨਹੀਂ ਕਹਿ ਸਕਦਾ ਕਿ ਮਰਡਰ ਹੈ ਕਿ ਜਾਂ ਕੀ ਇਹ ਲੁੱਟਖੋ ਦਾ ਮਾਮਲਾ ਆ ਕਿ ਮਤਲਬ ਹੋਣੇ ਉਹ ਪੁਲਿਸ ਦਾ ਵਿਸ਼ਾ ਹੈਗਾ ਆ ਪੁਲਿਸ ਆਪਣੇ ਹਸਾਨਾ ਇਨਵੈਸਟੀਗੇਸ਼ਨ ਕਰੇਗੀ ਠੀਕ ਠੀਕ